ਇਹ ਪਿੰਡ ਵਾਲਿਓ, ਜਿੰਨੀ ਤੁਸੀਂ ਮੈਨੂੰ ਮਾਇਆ ਦਿਓਗੇ, ਬੰਟੀ ਸਰਪੰਚ ਸਾਹਿਬ, ਮਾੜਾ ਮੋਟਾ ਉੱਠ ਕੇ ਗੇੜਾ ਗੂੜਾ ਦਿਓ। ਇਹ ਮਾਇਆ ਤੁਰਦੀ ਫਿਰਦੀ ਚੰਗੀ ਲੱਗਦੀ ਹੈ, ਕਦੇ ਐਸ਼ ਬਨੇਰੇ ਤੇ, ਕਦੇ ਔਸ਼ ਬਨੇਰੇ। ਆਹਾ ਹਾ, MLA ਸਾਹਿਬ ਵੱਲੋਂ ਆਇਆ ਵੀ, ਵਾਹ ਜੀ ਵਾਹ। ਸਾਡੀ ਤਾਂ ਬੁਢੇਪਾ ਪੈਨਸ਼ਨ ਲੱਗ ਗਈ ਭਾਈ। ਜਾ ਕੇ ਇਹ ਲੰਗਰ ਚ ਪਾ ਦੂੰਗਾ। ਲੰਗਰ ਉਹ ਜਿਹੜਾ ਸਾਡੀ ਰਸੋਈ ਚ ਪੱਕਦਾ ਹੈ। MLA ਸਾਹਿਬ ਦੇ ਨਾਂ ਤੇ ਮਾਇਆ ਜੀ ਸਾਰੀ, ਜਿਉਂਦੇ ਵਸਦੇ ਰਹੋ। ਆਦਮੀ ਪਾਰਟੀ ਦੇ MLA ਆ ਜਿਨ੍ਹਾਂ ਦੇ ਨਾਲ ਲੱਗ ਕੇ ਬੈਠ ਸਕਦੇ ਆ, ਪੱਟ ਨਾਲ ਪੱਟ ਲਾ ਕੇ। ਉਹ ਪਹਿਲੇ ਨਹੀਂ ਸੀ ਬੈਠਣ ਦਿੰਦੇ, ਕੋਈ ਨੇੜੇ ਨਹੀਂ ਸੀ ਲੱਗਣ ਦਿੰਦਾ। ਇਹ ਸਾਡੀ ਪਾਰਟੀ ਘੈਂਟ ਆ ਬਸ। ਹਾਂ। ਸਿਹਤ ਤੇਰੀ ਕਿਉਂ ਘਟ ਗਈ ਨੀ? ਨਾ ਕਾਹਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ? ਨਾ ਕਾਹਤੋਂ ਹੁਣ।
ਘਿਓ ਵਾਲਾ ਡੱਬਾ ਚੱਕ ਕੇ ਮੈਂ ਜਦ ਤੇਰੀ ਦਾਲ ਵਿੱਚ ਪਾਉਂਦੀ ਵੇ। ਘਿਓ ਵਾਲਾ ਡੱਬਾ ਚੱਕ ਕੇ ਉਹਨੇ ਮੈਨੂੰ ਵੱਡੀ ਬਹੂ ਸੁਣਾਉਂਦੀ ਵੇ। ਹਾਏ ਦੁੱਧ ਦਾ ਜਦੋਂ ਗਲਾਸ ਭਰਾਂ।
ਮੇਲਾ ਕਮੇਟੀ, ਮੈਂ ਤਹਿ ਦਿਲੋਂ ਧੰਨਵਾਦ ਆ ਉਹਨਾਂ ਦਾ ਵੀ, ਕਿਉਂਕਿ ਐਡਾ ਵਧੀਆ ਪ੍ਰਬੰਧ ਹੈ, ਐਡਾ ਵਧੀਆ ਜਿਹੜਾ ਮਾਹੌਲ ਇਹਨਾਂ ਨੇ ਸਿਰਜਿਆ ਹੈ। ਕਿਉਂਕਿ ਇਹ ਬੱਚੇ ਦੇਸ਼ਾਂ ਵਿਦੇਸ਼ਾਂ 'ਚ ਗਏ ਹੋਣ ਨਾ, ਬਾਹਰਲੇ ਮੁਲਕਾਂ 'ਚ ਬੈਠੇ ਹੋਣ, ਤੇ ਜਦੋਂ ਪਿੰਡਾਂ ਦਾ ਮੇਲਾ ਹੋਵੇ ਨਾ, ਤੇ ਫਿਰ ਇੱਕ ਦਿਲ ਨੂੰ ਤਾਂਘ ਵੱਜਦੀ ਹੈ ਵੀ ਪਿੰਡ ਜਾ ਕੇ ਪਹੁੰਚ ਜਾਈਏ ਕਿਸੇ ਹਿਸਾਬ ਨਾਲ। ਇਹ ਪਿੰਡ ਦੀਆਂ ਰੂਹਦਾਰੀਆਂ ਹੁੰਦੀਆਂ ਨੇ। ਹਾਂ, ਮੈਂ ਦੇਖਦਾ ਬਾਹਰਲੇ ਮੁਲਕਾਂ 'ਚ ਨੌਜਵਾਨ ਬੈਠੇ ਨੇ, ਪਰ ਉਹਨਾਂ ਨੂੰ ਤਾਂਘ ਜਿਹੜੀ ਪਿੰਡ ਦੀਆਂ ਗਲੀਆਂ ਦੀ ਹੁੰਦੀ ਹੈ, ਕਿਉਂਕਿ ਯਾਦਾਂ ਜੁੜੀਆਂ ਹੁੰਦੀਆਂ ਨੇ, ਬਚਪਨ ਹੁੰਦਾ ਹੈ। ਤੇ ਜਿਹੜੇ ਪਿੰਡ 'ਚ ਹੋਣ, ਉਹਨਾਂ ਨੂੰ ਚਾਅ ਹੁੰਦਾ ਹੈ ਵੀ ਕਦੋਂ ਮੇਲਾ ਆਉਣਾ ਹੈ, ਕਦੋਂ ਰੌਣਕਾਂ ਲੱਗਣੀਆਂ। ਸੋ ਅੱਜ ਭਰਾ ਸਾਡਾ ਬਹੁਤ ਵਧੀਆ ਗੀਤ ਗਾ ਰਿਹਾ ਸੀ। ਮੈਂ ਅੱਗੇ ਆਪਣੇ ਵੀਰ ਨੂੰ ਦੱਸ ਰਿਹਾ ਸੀ, ਮੈਂ ਕਿਹਾ ਪੰਜਾਬੀ ਕਲਚਰ ਇਹ ਸੀ ਅਸਲ, ਇਹ ਸੀ ਪੰਜਾਬ ਦਾ ਕਲਚਰ। ਆਹ ਤੇ ਹੁਣ ਤੇ ਢੋਲ ਢਮੱਕੇ ਜਿਹੇ ਹੋਰ ਹੀ ਚੱਲਣ ਚੁੱਲਣ ਲੱਗ ਪਏ। ਇਹਨਾਂ ਨੇ ਪੰਜਾਬ ਨੂੰ ਜਾਗਦਾ ਰੱਖਿਆ, ਇਹੋ ਮੇਲਿਆਂ ਨੇ ਜਾਗਦਾ ਰੱਖਿਆ। ਸੋ ਅੱਜ ਬਤੌਰ ਪਿੰਡ ਵਾਸੀ ਵੀ ਸਾਰੇ ਇੱਥੇ ਬੈਠੇ ਹੋ, ਅੱਜ ਆਪ ਜੀ ਨੂੰ ਬੇਨਤੀ ਕਰਨ ਲੱਗਾ, ਅਗਲੀ ਵਾਰੀ ਜਿਹੜਾ ਮੇਲਾ ਹੈ, ਸਟੇਡੀਅਮ ਬਣ ਜੂਗਾ? ਵੇਖ ਲਾ, ਪੈਸੇ ਤੈਨੂੰ ਹੋਰ ਵੀ ਦੇ ਦਿੱਤੇ ਹੈਂ, ਦੱਸ ਦੇ। ਅਗਲੀ ਵਾਰੀ ਕੁਰਸੀਆਂ ਸਟੇਡੀਅਮ 'ਚ ਲੱਗਣੀਆਂ ਚਾਹੀਦੀਆਂ। ਹੈਂ, ਪੱਕੀ ਗੱਲ ਆ? ਮੈਂ ਤੇ ਪਿੰਡ ਦਾ ਨੁਹਾਰ ਬਦਲ ਸਕਦਾ, ਪਿੰਡ ਲਈ ਡਿਵੈਲਪਮੈਂਟ ਲਈ ਪੈਸੇ ਦੇ ਸਕਦਾ ਔਰ ਮੈਂ ਅੱਜ ਆਪਣੇ ਆਪ ਨੂੰ, ਅੱਜ ਮੈਨੂੰ ਪਤਾ ਲੱਗਾ, ਜਦੋਂ ਮੈਂ ਪਹਿਲੀ ਵਾਰੀ ਜਦੋਂ ਦਰਗਾਹ ਤੇ ਆਇਆ ਸੀ, ਉਸ ਤੋਂ ਬਾਅਦ ਅਗਲੀ ਵਾਰੀ ਅਨਾਉਂਸਮੈਂਟ ਕਰਕੇ ਗਿਆ ਸੀ ਵੀ ਯਾਰ ਸ਼ੈੱਡ ਬਣਾਉਣਾ ਇੱਥੇ। ਬਣ ਗਿਆ? ਹੈਂ? ਪੈਸੇ ਤੇ ਨਹੀਂ ਘਟੇ? ਵੇਖ ਲਾ ਫਿਰ, ਫਿਰ ਨਾ ਬਾਅਦ ਵਿੱਚ ਕਹੀਂ ਵੀ ਪਿੰਡ ਲਈ ਪੈਸੇ ਨਹੀਂ ਦਿੱਤੇ। ਹੈਂ? ਵੱਧ ਗਏ ਆ? ਚੱਲ ਫਿਰ ਹੋਰ ਬਣਾ ਦੇ, ਬੱਚਿਆਂ ਨੂੰ ਪੰਘੂੜੇ ਪੰਘਾੜੇ ਲਾ ਦੇ ਖੇਡਣ ਵਾਸਤੇ। ਠੀਕ ਹੈ। ਸੋ ਜਿਹੜੇ ਜਿਹੜੇ ਵੀ ਪਿੰਡ ਦੇ ਵਿਕਾਸ ਦੇ ਕੰਮ ਨੇ, ਅਸੀਂ ਪਰਿਵਾਰ ਆ ਸਾਰੇ ਰਲ ਮਿਲ ਕੇ ਪਿੰਡ ਦੀ ਨੁਹਾਰ ਬਦਲਣੀ ਹੈ, ਸਾਡਾ ਫਰਜ਼ ਬਣਦਾ ਹੈ, ਕਿਉਂਕਿ ਮਿਹਰਬਾਨੀ।
ਇੱਕ ਜ਼ੋਰਦਾਰ ਤਾੜੀਆਂ ਐਮਐਲਏ ਸਾਹਿਬ ਦੇ ਨਾਂ ਤੇ। ਮੈਂ ਪਹਿਲਾਂ ਕਹਿ ਕੇ ਹਟਿਆ ਵੀ ਸਾਡੀ ਇਹ ਆਪਣੀ ਘਰ ਦੀ ਪਾਰਟੀ ਹੈ, ਮੇਰਾ ਮਾਲਵਾ ਏਰੀਆ ਹੈ ਬਰਨਾਲਾ, ਔਰ ਬਹੁਤ ਖੁਸ਼ੀ ਹੈ ਵੀ ਸਾਡੀ ਆਮ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਵਿੱਢਿਆ ਹੋਇਆ ਹੈ, ਬਹੁਤ ਵੱਡੀ ਸਾਨੂੰ ਕਾਮਯਾਬੀ ਉਹਦੇ ਵਿੱਚ ਹਾਸਲ ਹੋ ਰਹੀ ਹੈ। ਤੇ ਬਾਕੀ ਦੱਬ ਕੇ ਸਹਿਯੋਗ ਤੁਹਾਡਾ ਚਾਹੀਦਾ ਹੈ, ਭਰਾਵਾਂ ਦਾ ਚਾਹੀਦਾ ਹੈ। ਸੋ ਮੈਂ ਬੰਟੀ
ਸਹੀ ਹੈ ਨਾ? ਇੱਕ ਤੇ ਪਿੰਡ ਵਾਲੇ ਉਤਰਾ ਬੜੇ ਖੁਸ਼ ਨੇ ਵੀ ਆ ਹੁਣ ਝੋਨੇ, ਇੱਕ ਤੇ ਬੱਤੀ ਵੀ ਪੂਰੀ ਆਉਣ ਡਈ। ਔਰ ਵੱਡੀ ਖੁਸ਼ੀ ਦੀ ਗੱਲ ਇਹ ਹੈ, ਹੁਣ ਜਿਹੜੇ ਪਿੰਡ 'ਚ ਆਏ ਆ।
ਜੀ ਬਾਬਾ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਬਹੁਤ ਧੂਮਧਾਮ ਨਾਲ ਮਨਾਇਆ, ਕੀ ਕਹਿਣਾ ਚਾਹੋਗੇ ਜੀ?
ਅਸੀਂ ਤੇ ਇਹ ਕਹਿਣਾ ਚਾਹਾਂਗੇ ਕਿ ਪੀਰ ਬਾਬਾ,ਮੋਤੀ,ਸ਼ਾਹ, ਬਾਬਾ,ਨਾਗੇ,ਸ਼ਾਹ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਸੋਹਣਾ ਮੇਲਾ ਹੋਇਆ ਵਾ। ਪਿੰਡ ਦਾ, NRI ਵੀਰਾਂ ਦਾ ਸਹਿਯੋਗ, ਗਾਉਣ ਵਾਲੀ ਕਬੱਡੀ ਤੇ ਲੰਗਰ ਦੀ ਸੇਵਾ ਬਹੁਤ ਕਰਦੇ ਆ। ਸਾਰਿਆਂ ਰਲ ਮਿਲ ਕੇ ਬਹੁਤ ਸੋਹਣਾ ਮੇਲੇ ਦਾ ਆਨੰਦ ਮਾਣਦੇ ਆ ਤੇ ਬਹੁਤ ਸੋਹਣਾ ਮੇਲਾ ਹੋਇਆ ਵਾ।
ਬਾਬਾ ਜੀ, ਜੇ ਗੱਲ ਕਰੀਏ ਤਾਂ ਕਾਫੀ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਆਉਂਦੀਆਂ, ਕੀ ਇੱਥੋਂ ਮਨੋਕਾਮਨਾ ਪੂਰੀਆਂ ਹੁੰਦੀਆਂ?
ਹਰ ਇੱਕ ਦੀ ਬੱਚੇ ਦੀ ਨੌਕਰੀ ਦੀ, ਸਾਰਿਆਂ ਦੀ ਮੁਰਾਦ ਪੂਰੀ ਹੁੰਦੀ ਆ ਅਤੇ ਸਾਰੇ ਦੂਰੋਂ ਦੂਰੋਂ ਜੰਮੂ, ਦਿੱਲੀ, ਰਾਜਸਥਾਨ, ਹਰਿਆਣਾ, ਦੂਰ ਦੂਰ ਤੋਂ ਸੰਗਤਾਂ ਚੱਲ ਕੇ ਇੱਥੇ ਦਰਬਾਰ 'ਤੇ ਆਉਂਦੀਆਂ ਨੇ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ।
ਬਾਬਾ ਜੀ, ਸੰਗਤ ਨੂੰ ਕੀ ਕਹਿਣਾ ਚਾਹੋਗੇ?
ਸੰਗਤ ਇਹ ਆ ਕਿ ਮਹਾਰਾਜ ਦਾ ਆਪਣਾ ਧਿਆਨ ਕਰ ਰੱਖਣ ਅਤੇ ਆਪਣਾ ਲਾਭ ਅਤੇ ਆਪਣਾ ਫਾਇਦਾ ਉਠਾਉਣ। ਆਪਾਂ ਤਾਂ ਸੰਗਤ ਨੂੰ ਇਹੋ ਹੀ ਪ੍ਰੇਰਨਾ ਦਿੰਦੇ ਹਾਂ, ਹਰ ਸਾਲ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ।